ਗੁਰੂ ਪਿਆਰੀ, ਗੁਰੂ ਸਵਾਰੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਛੇਵੇਂ ਸਤਿਗੁਰੂ, ਸਤਿਗੁਰੂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਅੱਜ ਫਿਰੋਜ਼ਪੁਰ ਦੀਆਂ ਸੰਗਤਾਂ ਨੂੰ ਤਾਰ ਰਹੇ ਨੇ। ਫਿਰੋਜ਼ਪੁਰ ਦੇ ਪਿੰਡ ਲਧਾਈਕੇ ਦੀ ਵਾਰਤਾ ਆਉਂਦੀ ਹੈ ਕਿ ਸਤਿਗੁਰੂ ਮਹਾਰਾਜ ਲਧਾਈਕੇ ਨਗਰ ਦੇ ਵਿੱਚ ਬਿਰਾਜਮਾਨ ਨੇ ਤੇ ਸੰਗਤਾਂ ਦਰਸ਼ਨ ਦੀਦਾਰੇ ਕਰਕੇ ਨਿਹਾਲ ਹੋ ਰਹੀਆਂ ਨੇ। ਵਾਹਿਗੁਰੂ ਵਾਹਿਗੁਰੂ ਦਾ ਜਾਪ ਚਾਰੇ ਪਾਸੇ ਚੱਲ ਰਿਹਾ ਹੈ। ਸੰਗਤਾਂ ਆਉਂਦੀਆਂ ਨੇ, ਸਤਿਗੁਰੂ ਮਹਾਰਾਜ ਦੇ ਦਰਸ਼ਨ ਕਰਦੀਆਂ ਨੇ ਤੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੀਆਂ ਨੇ, ਸੇਵਾ ਸਿਮਰਨ ਦੇ ਵਿੱਚ ਲੱਗੀਆਂ ਰਹਿੰਦੀਆਂ ਨੇ ਸਾਰੀਆਂ ਸੰਗਤਾਂ। ਇੱਕ ਦਿਨ ਕੀ ਹੋਇਆ ਕਿ ਸਤਿਗੁਰੂ ਮਹਾਰਾਜ ਜਾਈ ਜਾ ਰਹੇ ਨੇ ਨਗਰ ਦੇ ਬਾਹਰਲੇ ਪਾਸੇ, ਭਾਈ ਬਿਧੀ ਚੰਦ ਜੀ ਨਾਲ ਨੇ, ਟੁਰੇ ਜਾ ਰਹੇ ਨੇ ਤੇ ਕੀ ਵੇਖਦੇ ਨੇ ਭਾਈ ਬਿਧੀ ਚੰਦ ਜੀ, ਸਾਹਮਣੇ ਇੱਕ ਵੱਡਾ ਸੱਪ ਨਾਗ ਫਨ ਚੌੜਾ ਕਰਕੇ ਸਤਿਗੁਰੂ ਮਹਾਰਾਜ ਦੇ ਵੱਲ ਨੂੰ ਟੁਰਿਆ ਆ ਰਿਹਾ ਹੈ। ਬਿਧੀ ਚੰਦ ਜੀ ਕਹਿਣ ਲੱਗੇ, ਸਤਿਗੁਰੂ ਮਹਾਰਾਜ, ਉਹ ਵੇਖੋ ਕਿਤਨਾ ਵੱਡਾ ਫਨ ਚੱਕੀ ਆ ਰਿਹਾ ਹੈ ਸੱਪ, ਇਤਨਾ ਵੱਡਾ ਸੱਪ ਨਾਗ, ਜ਼ਹਿਰੀਲਾ ਨਾਗ ਹੈ ਪਾਤਸ਼ਾਹ, ਆਪ ਜੀ ਦੇ ਵੱਲ ਨੂੰ ਦੌੜਿਆ ਆ ਰਿਹਾ ਹੈ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਬਿਧੀ ਚੰਦ ਜੀ, ਇਹ ਨਾਗ ਸਾਡੇ ਚਰਨਾਂ ਦੀ ਛੋਹ ਲੈਣ ਲਈ ਆ ਰਿਹਾ ਹੈ। ਨੇੜੇ ਆਇਆ ਨਾਗ ਤੇ ਕੀ ਵੇਖਦੇ ਨੇ, ਇਹ ਤੜਫ ਰਿਹਾ ਹੈ, ਟੁਰਿਆ ਆ ਰਿਹਾ ਹੈ ਤੇਜ਼ ਤੇਜ਼ ਤੇ ਤੜਫੀ ਜਾ ਰਿਹਾ ਹੈ, ਬਲ ਖਾਈ ਜਾ ਰਿਹਾ ਹੈ, ਜਿਸ ਤਰ੍ਹਾਂ ਅੰਦਰੋਂ ਦਰਦ ਦੇ ਨਾਲ ਇਸ ਦਾ ਬੁਰਾ ਹਾਲ ਹੋਵੇ, ਤੜਫੀ ਜਾ ਰਿਹਾ ਹੈ। ਤੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆਣ ਕੇ ਸ਼ਾਂਤ ਹੋ ਗਿਆ। ਫਣ ਥੱਲੇ ਕਰਕੇ ਜਿਸ ਤਰ੍ਹਾਂ ਪ੍ਰਣਾਮ ਕਰ ਰਿਹਾ ਹੋਵੇ, ਇਸ ਤਰ੍ਹਾਂ ਚਰਨਾਂ ਦੇ ਵਿੱਚ ਆ ਬੈਠਦਾ ਹੈ। ਬਿਧੀ ਚੰਦ ਜੀ ਕਹਿਣ ਲੱਗੇ, ਸਤਿਗੁਰੂ ਮਹਾਰਾਜ, ਮਿਹਰਾਂ ਦੇ ਮਾਲਕ, ਇਹ ਕੀ ਕੌਤਕ ਹੈ ਆਪ ਦਾ? ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਭਾਈ ਬਿਧੀ ਚੰਦ ਜੀ, ਇਹ ਨਾਗ ਸਾਡੇ ਚਰਨਾਂ ਦੀ ਛੋਹ ਪ੍ਰਾਪਤ ਕਰਨ ਲਈ ਆਇਆ ਹੈ। ਪਿਛਲੇ ਜਨਮਾਂ ਦੇ ਪਾਪਾਂ ਕਰਕੇ ਇਸ ਦੀ ਇਹ ਹਾਲਤ ਹੋਈ ਪਈ ਹੈ।
ਇਤਨੇ ਪਾਪ ਕਰਮ ਕੀਤੇ ਨੇ ਇਸ ਨੇ। ਸਤਿਗੁਰੂ ਪਾਤਸ਼ਾਹ, ਕੌਣ ਹੈ ਇਹ? ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਹੁਣੇ ਹੀ ਤੈਨੂੰ ਦੱਸ ਦੇਵੇਗਾ। ਪਾਤਸ਼ਾਹ ਨੇ ਕੀ ਕੀਤਾ ਕਿ ਆਪਣੀ ਚਰਨ ਛੋਹ ਉਸ ਨਾਗ ਨੂੰ ਦਿੱਤੀ। ਨਾਗ ਦੇ ਸਰੀਰ ਦੇ ਨਾਲ ਚਰਨ ਛੁਹਾ ਦਿੱਤੇ ਸਤਿਗੁਰੂ ਮਹਾਰਾਜ ਨੇ, ਤੇ ਉਸੇ ਪਲ ਨਾਗ ਦਾ ਸਰੀਰ ਸ਼ਾਂਤ ਹੋ ਗਿਆ ਤੇ ਕੁਝ ਸਮੇਂ ਬਾਅਦ ਇਸ ਦਾ ਸਰੀਰ ਫਟ ਜਾਂਦਾ ਹੈ ਤੇ ਅੰਦਰੋਂ ਅਨੇਕਾਂ ਕੀੜੇ ਨਿਕਲਣ ਲੱਗ ਜਾਂਦੇ ਨੇ। ਇਸ ਨਾਗ ਦੇ ਕੀੜਿਆਂ ਦੇ ਨਾਲ ਭਰਿਆ ਪਿਆ ਸੀ ਤੇ ਕੀੜੇ ਬਾਹਰ ਨਿਕਲ ਰਹੇ ਨੇ ਇਸ ਦੇ ਸਰੀਰ ਦੇ ਵਿੱਚੋਂ। ਬਿਧੀ ਚੰਦ ਬੜਾ ਹੈਰਾਨ ਹੁੰਦਾ ਹੈ, ਸਤਿਗੁਰੂ ਮਹਾਰਾਜ ਇਹ ਕੀ ਕੌਤਕ ਹੈ? ਕੁਝ ਸਮੇਂ ਬਾਅਦ ਹੀ ਜਦ ਕੀੜੇ ਨਿਕਲ ਰਹੇ ਨੇ ਤੇ ਵਿੱਚੋਂ ਇਸ ਨਾਗ ਦੀ ਰੂਹ ਨਿਕਲਦੀ ਹੈ, ਚਮਕਦਾਰ ਰੋਸ਼ਨੀ ਆ ਸਤਿਗੁਰਾਂ ਦੇ ਚਰਨਾਂ ਤੇ ਪ੍ਰਣਾਮ ਕਰਦੀ ਹੈ। ਤੇ ਇਹ ਨਾਗ ਦੀ ਰੂਹ ਕਹਿਣ ਲੱਗੀ, ਸਤਿਗੁਰੂ ਮਹਾਰਾਜ ਆਪ ਜੀਆਂ ਨੇ ਕਿਰਪਾ ਕੀਤੀ ਹੈ, ਮੈਨੂੰ ਸੜਦੇ ਬਲਦੇ ਨੂੰ ਕਿਤਨਾ ਸਮਾਂ ਹੋ ਗਿਆ ਹੈ ਪਾਤਸ਼ਾਹ, ਆਪ ਜੀ ਨੇ ਕਿਰਪਾ ਕਰਕੇ ਮੇਰਾ ਉਧਾਰ ਕੀਤਾ ਹੈ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਭਾਈ ਆਪਣੀ ਵਿਥਿਆ ਦੱਸ, ਕੀ ਬੀਤੀ ਹੈ? ਕਹਿਣ ਲੱਗਾ, ਸਤਿਗੁਰੂ ਪਾਤਸ਼ਾਹ ਮੈਂ ਪਿਛਲੇ ਜਨਮ ਦੇ ਵਿੱਚ ਬੜਾ ਵਿਦਵਾਨ ਸੀ, ਅਕਾਲ ਪੁਰਖ ਨੇ ਮੈਨੂੰ ਬੜੀ ਬੁੱਧੀ ਬਖਸ਼ਿਸ਼ ਕੀਤੀ, ਬੜਾ ਗਿਆਨ ਬਖਸ਼ਿਸ਼ ਕੀਤਾ। ਪਹਿਲਾਂ ਤਾਂ ਮੈਂ ਸਿਮਰਨ ਦੇ ਵਿੱਚ ਲੱਗਾ ਹੋਇਆ ਸੀ, ਪਰ ਹੌਲੀ ਹੌਲੀ ਮੈਨੂੰ ਆਪਣੇ ਗਿਆਨ ਦਾ ਅਹੰਕਾਰ ਹੋ ਗਿਆ, ਅਹੰਕਾਰ ਹੋ ਗਿਆ ਆਪਣੇ ਗਿਆਨ ਦਾ, ਤੇ ਮੈਂ ਆਪਣੇ ਆਪ ਨੂੰ ਰੱਬ ਅਖਵਾਉਣ ਲੱਗ ਪਿਆ, ਰੱਬ ਅਖਵਾਉਣ ਲੱਗ ਪਿਆ। ਕਿਤਨੇ ਚੇਲੇ ਬਣ ਗਏ ਮੇਰੇ, ਦੂਰੋਂ ਦੂਰੋਂ ਲੋਕ ਆ ਕੇ ਮੇਰੇ ਚਰਨਾਂ ਤੇ ਪ੍ਰਣਾਮ ਕਰਦੇ। ਉਹਨਾਂ ਦੀਆਂ ਭੇਟਾਵਾਂ, ਉਹਨਾਂ ਦਾ ਕੀਤਾ ਹੋਇਆ ਦਾਨ ਮੈਂ ਸੰਭਾਲਣ ਲੱਗ ਗਿਆ, ਉਹਨਾਂ ਦੇ ਦਾਨ ਨੂੰ ਖਾਣ ਲੱਗ ਜਾਂਦਾ ਹਾਂ। ਅਹੰਕਾਰ ਵਿੱਚ ਹੋਇਆ ਸਾਰੇ ਲੋਕਾਂ ਨੂੰ ਕਹਿ ਰਿਹਾ ਹਾਂ ਕਿ ਆਪ ਸਭਨਾਂ ਦੀ ਮੁਕਤੀ ਹੋ ਜਾਵੇਗੀ, ਮੇਰੇ ਚਰਨਾਂ ਦੇ ਨਾਲ ਜੁੜ ਜਾਵੋ, ਸਭਨਾਂ ਦੀ ਮੁਕਤੀ ਕਰਵਾ ਦੇਵਾਂਗਾ। ਸਾਰੇ ਲੋਕਾਂ ਨੂੰ ਕਿਹਾ, ਮੇਰੇ ਬਹੁਤ ਲੋਕ ਸ਼ਰਧਾਲੂ ਬਣ ਜਾਂਦੇ ਨੇ, ਸਭਨਾਂ ਦਾ ਦਾਨ ਮੈਂ ਆਪਣੇ ਪਰਿਵਾਰ ਤੇ ਲਾ ਰਿਹਾ ਹਾਂ, ਪਰਿਵਾਰ ਨੂੰ ਪਾਲ ਰਿਹਾ ਹਾਂ ਦਾਨ ਦੀ, ਪੂਜਾ ਦੀ ਭੇਟਾ ਦੇ ਨਾਲ। ਉਹੀ ਮੇਰੇ ਚੇਲੇ ਚਪਟੇ ਵੀ ਛਕ ਰਹੇ ਨੇ ਤੇ ਸਾਰਿਆਂ ਨੂੰ ਮੈਂ ਭਰੋਸਾ ਦਿੱਤਾ ਹੋਇਆ ਹੈ ਕਿ ਤੁਹਾਡੇ ਸਾਰਿਆਂ ਦੀ ਮੁਕਤੀ ਕਰਵਾ ਦੇਵਾਂਗਾ।
ਕਿਤਨੀ ਸੰਗਤ ਮੇਰੇ ਚਰਨਾਂ ਦੇ ਨਾਲ ਜੁੜ ਜਾਂਦੀ ਹੈ, ਲੋਕ ਦੂਰੋਂ ਦੂਰੋਂ ਆਉਣ ਲੱਗਦੇ ਨੇ ਤੇ ਅਹੰਕਾਰ ਦੇ ਵਿੱਚ ਹੀ ਮੇਰੀ ਮੌਤ ਹੋ ਜਾਂਦੀ ਹੈ, ਮੌਤ ਹੋ ਜਾਂਦੀ ਹੈ ਅਹੰਕਾਰ ਦੇ ਵਿੱਚ। ਤੇ ਜਦ ਮੇਰੀ ਮੌਤ ਹੋਈ ਤਾਂ ਮੈਨੂੰ ਇਹ ਨਾਗ ਦੀ ਜੂਨੀ ਪ੍ਰਾਪਤ ਹੋ ਗਈ ਤੇ ਮੈਂ ਨਾਗ ਬਣ ਕੇ ਵੀ ਅਹੰਕਾਰ ਦੇ ਵਿੱਚ ਫੁਕਾਰੇ ਮਾਰਦਾ ਫਿਰਦਾ ਸੀ। ਹੌਲੀ ਹੌਲੀ ਜਿਤਨੀ ਲੋਕ ਮੇਰੇ ਚਰਨਾਂ ਦੇ ਨਾਲ ਜੁੜੇ ਸਨ, ਜਿਸ ਤਰ੍ਹਾਂ ਮਰਦੇ ਜਾਂਦੇ ਨੇ ਤੇ ਕਿਸੇ ਦੀ ਮੁਕਤੀ ਤਾਂ ਹੋਣੀ ਨਹੀਂ ਸੀ। ਮੁਕਤੀ ਕਾਸ ਦੀ, ਜਿਸ ਤਰ੍ਹਾਂ ਮੈਂ ਫਸਿਆ ਫਿਰਦਾ ਹਾਂ ਉਹ ਵੀ ਅੱਧ ਵਿਚਾਲੇ ਲਟਕਣ ਲੱਗੇ। ਉਹ ਸਾਰੇ ਲੋਕ ਜਿਤਨੇ ਮੇਰੇ ਚੇਲੇ ਚਪਟੇ ਸਨ ਸਾਰੇ ਮਰ ਕੇ ਇਹ ਕੀੜੇ ਬਣ ਕੇ ਮੇਰਾ ਮਾਸ ਖਾ ਰਹੇ ਨੇ। ਸਤਿਗੁਰੂ ਮਹਾਰਾਜ, ਆਪ ਜੀਆਂ ਨੇ ਮੇਰਾ ਉਧਾਰ ਕਰ ਦਿੱਤਾ। ਆਪ ਕਿਰਪਾਲੂ ਹੋ, ਦਿਆਲੂ ਹੋ ਸਤਿਗੁਰੂ ਪਾਤਸ਼ਾਹ, ਕਿਰਪਾ ਕਰੋ ਇਹਨਾਂ ਕੀੜਿਆਂ ਦਾ ਵੀ ਉਧਾਰ ਕਰ ਦੇਵੋ, ਮੁਕਤੀ ਬਖਸ਼ਿਸ਼ ਕਰ ਦਿਓ ਸਤਿਗੁਰੂ ਪਾਤਸ਼ਾਹ। ਇਸ ਤਰ੍ਹਾਂ ਅਰਦਾਸਾਂ ਕਰ ਰਿਹਾ ਹੈ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਤੇ ਬਿਧੀ ਚੰਦ ਦੇਖ ਕੇ ਹੈਰਾਨ ਹੋਈ ਜਾ ਰਿਹਾ ਹੈ। ਸਤਿਗੁਰੂ ਪਾਤਸ਼ਾਹ, ਇਹਨਾਂ ਦਾ ਕਿਸ ਤਰ੍ਹਾਂ ਉਧਾਰ ਹੋਵੇਗਾ? ਸਤਿਗੁਰੂ ਮਹਾਰਾਜ ਕਹਿਣ ਲੱਗੇ ਉਸ ਨਾਗ ਦੀ ਰੂਹ ਨੂੰ, ਭਾਈ ਤੂੰ ਅੰਤ ਵਿੱਚ ਪਛਤਾਵਾ ਕੀਤਾ ਹੈ, ਤੇਰਾ ਕੀਤਾ ਹੋਇਆ ਜਪ ਤਪ ਪਿਛਲੇ ਜਨਮ ਦਾ ਉਸ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੋਇਆ ਹੈ, ਜੋ ਤੈਨੂੰ ਹੁਣ ਮੁਕਤੀ ਮਿਲੀ ਹੈ। ਜਾਂ ਤੂੰ ਮੁਕਤ ਹੈ ਤੇ ਤੇਰੇ ਚੇਲੇ ਚਪਟੇ ਵੀ ਸਾਰੇ ਮੁਕਤ ਹੋ ਜਾਣਗੇ। ਸਤਿਗੁਰੂ ਪਾਤਸ਼ਾਹ ਨੇ ਸਾਰੇ ਕੀੜਿਆਂ ਤੇ ਵੀ ਕਿਰਪਾ ਕੀਤੀ, ਮੁਕਤੀ ਦੀ ਦਾਤ ਬਖਸ਼ਿਸ਼ ਕੀਤੀ। ਭਾਈ ਇਹ ਹੈ ਅਹੰਕਾਰ ਦਾ ਫਲ। ਜਿਸ ਤਰ੍ਹਾਂ ਅਹੰਕਾਰ ਕਰਕੇ ਇਤਨਾ ਗੁਣੀ ਗਿਆਨੀ ਜੂਨਾਂ ਦੇ ਵਿੱਚ ਭਟਕਦਾ ਫਿਰਦਾ ਹੈ ਤੇ ਨਾਲ ਜੁੜੇ ਲੋਕਾਂ ਨੂੰ ਵੀ ਡੋਬ ਲੈਂਦਾ ਹੈ, ਉਸੇ ਤਰ੍ਹਾਂ ਭਾਈ ਅਹੰਕਾਰੀ ਪੁਰਸ਼ ਦਾ ਹਾਲ ਹੁੰਦਾ ਹੈ। ਸਦਾ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਸ਼ੁਕਰਾਨਾ ਕਰਨਾ ਹੈ। ਸਤਿਗੁਰੂ ਪਾਤਸ਼ਾਹ, ਆਪ ਜੀਆਂ ਨੇ ਕਿਰਪਾ ਕਰਕੇ ਇਹ ਮਨੁੱਖਾ ਦੇਹੀ ਬਖਸ਼ਿਸ਼ ਕੀਤੀ ਹੈ। ਸਤਿਗੁਰੂ ਆਪਣੇ ਚਰਨਾਂ ਦੇ ਨਾਲ ਜੋੜੀ ਰੱਖੀ ਪਾਤਸ਼ਾਹ, ਕਦੇ ਕਿਸੇ ਗੱਲ ਦਾ ਅਹੰਕਾਰ, ਰੱਤੀ ਭਰ ਵੀ ਅਹੰਕਾਰ ਮਨ ਦੇ ਵਿੱਚ ਨਾ ਆ ਜਾਵੇ। ਐਸੀਆਂ ਬਖਸ਼ਿਸ਼ਾਂ ਕਰੀ ਸਤਿਗੁਰੂ ਪਾਤਸ਼ਾਹ, ਕਿਰਪਾ ਕਰਕੇ ਆਪਣੇ ਚਰਨ ਕਮਲਾਂ ਦੇ ਨਾਲ ਜੋੜੀ ਰੱਖੀ, ਨਾਮ ਦੀਆਂ ਦਾਤਾਂ ਬਖਸ਼ਿਸ਼ ਕਰੀ ਸਤਿਗੁਰੂ ਪਾਤਸ਼ਾਹ, ਕਿਰਪਾ ਕਰਿਓ। ਇਹ ਸਾਰੇ ਕੀਤੇ ਕਰਮਾਂ ਦਾ ਲੇਖਾ ਭਾਈ ਆਪਾਂ ਨੂੰ ਦੇਣਾ ਪੈਣਾ ਹੈ।
ਦੇਣਾ ਪੈਣਾ ਹੈ ਲੇਖਾ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਆਪਣੇ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ, ਚਰਨ ਕਮਲਾਂ ਦੇ ਨਾਲ ਜੋੜੀ ਰੱਖਣ। ਸਤਿਗੁਰੂ ਮਹਾਰਾਜ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਦੁਨਿਆਵੀ ਵਿੱਦਿਆ ਦੇ ਨਾਲ ਨਾਲ ਗੁਰਮਤਿ ਵਿੱਦਿਆ ਦੇ ਧਾਰਨੀ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਸਤਿਗੁਰੂ ਮਹਾਰਾਜ ਲੰਬੀ ਆਰਜਾ, ਮਾਤਾ ਪਿਤਾ ਦੇ ਆਗਿਆਕਾਰੀ ਹੋਣ ਦਾ ਅਸ਼ੀਰਵਾਦ ਬਖਸ਼ਿਸ਼ ਕਰਨ। ਸਤਿਗੁਰੂ ਮਹਾਰਾਜ ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਆਓ ਭਾਈ, ਦੋ ਤੁਕ ਦਾ ਸ਼ਬਦ ਬੋਲ ਕੇ ਸਮਾਪਤੀ ਵੱਲ ਜਾਈਏ ਭਾਈ। ਸਾਰੇ ਜਾਣੇ ਪਿਆਰ ਦੇ ਨਾਲ ਬੋਲਿਆ ਕਰੋ ਭਾਈ। ਲੇਖਾ ਦੇਣਾ ਪੈਣਾ ਏ, ਨਾ ਕਰ ਮਨਾ ਮੂਰਖਾ ਬਦੀਆਂ। ਲੇਖਾ ਦੇਣਾ ਪੈਣਾ ਏ, ਨਾ ਕਰ ਮਨਾ ਮੂਰਖਾ ਬਦੀਆਂ। ਲੇਖਾ, ਲੇਖਾ ਦੇਣਾ ਪੈਣਾ ਏ, ਨਾ ਕਰ ਮਨਾ ਮੂਰਖਾ ਬਦੀਆਂ। ਲੇਖਾ ਦੇਣਾ ਪੈਣਾ ਏ, ਨਾ ਕਰ ਮਨਾ ਮੂਰਖਾ ਬਦੀਆਂ। ਨਾ ਕਰ ਮਨਾ ਮੂਰਖਾ ਬਦੀਆਂ, ਲੇਖਾ ਦੇਣਾ ਪੈਣਾ ਏ, ਨਾ ਕਰ ਮਨਾ ਮੂਰਖਾ ਬਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।